ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਜ਼ਿਆਦਾਤਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਹਾਂ ਜੀ, ਜਿਵੇਂ ਕਿ ਗੁਰਮੁਖੀ ਅੱਖਰ ਤੇ ਪੰਜਾਬੀਆਂ ਦੇ ਵਿੱਚ, ਪੰਜਾਬੀ ਆਪਾਂ ਨੂੰ ਜ਼ਿਆਦਾਤਰ ਤਾਂ ਕਹਿ ਦਿੰਦੇ ਹਾਂ ਜਾਂ ਗੁਰਮੁਖੀ ਅੱਖਰ ਕਹਿ ਦਿੰਦੇ ਹਾਂ, ਹਨਾ ਜੀ। ਤੇ ਅੱਜ ਤੁਹਾਨੂੰ ਅਸੀਂ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਜੋ ਤੁਸੀਂ ਅਜੇ ਤੱਕ ਨਹੀਂ ਕੀਤੇ ਹੋਣੇ। ਅਜੇ ਤੱਕ ਤੁਸੀਂ ਦਰਸ਼ਨ ਨਹੀਂ ਕੀਤੇ ਹੋਣਗੇ, ਜੇ ਕੋਈ ਕੀਤੇ ਹੋਣਗੇ ਤੇ ਕਿਸੇ ਭਾਗਾਂ ਵਾਲੇ ਨੇ ਕੀਤੇ ਹੋਣਗੇ। ਆਓ ਜੀ, ਅੱਜ ਜੋ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਇਹ ਜੀ ਉੜਦੂ ਦੇ ਵਿੱਚ 1947 ਸਮੇਂ ਜਦੋਂ ਵੰਡ ਹੋਈ ਸੀ, ਉਦੋਂ ਕਹਿੰਦੇ ਨੇ ਪਾਕਿਸਤਾਨ ਤੋਂ ਕੋਈ ਗੁਰੂ ਦਾ ਪਿਆਰਾ ਇਹ ਸਰੂਪ ਲੈ ਕੇ ਆਇਆ ਸੀ ਤੇ ਬੜੇ ਗੁਰਮੁਖ ਪਰਿਵਾਰ ਨੇ ਇਹਨੂੰ ਸਾਂਭ ਕੇ ਰੱਖਿਆ ਹੋਇਆ ਸਰੂਪ ਨੂੰ। ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਕੈਮਰਾਮੈਨ ਨੂੰ ਬੇਨਤੀ ਜੀ, ਲਾਗੇ ਲੈ ਕੇ ਆਓ। ਵਾਹਿਗੁਰੂ, ਵਾਹਿਗੁਰੂ। ਇਹ ਹੈ ਜੀ ਪਹਿਲਾ ਆਕਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਇਹ ਪਹਿਲਾ ਆਕਾਰ ਹੈ। ਇਹ ਤਤਕਰਾ ਆ ਗਿਆ ਜੀ, ਜਿਹਦੇ ਵਿੱਚ ਗੁਰਬਾਣੀ ਦੇ ਰਾਗ ਵਾਰਾਂ ਦਾ ਤਤਕਰਾ ਲਿਖਿਆ ਹੁੰਦਾ ਹੈ, ਗਿਣਤੀ ਲਿਖੀ ਹੁੰਦੀ ਹੈ ਜਾਂ ਸ਼ਬਦ ਲਿਖੇ ਹੁੰਦੇ ਨੇ। ਇਹ ਗੁਰਬਾਣੀ ਵਿੱਚ ਆ ਗਈ ਹੈ ਜੀ। ਜੋ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸ੍ਰੀ ਰਾਗ, ਮਾਝ ਰਾਗ, ਇਹ ਵੇਖੋ ਜੀ, ਉਰਦੂ ਦੇ ਵਿੱਚ ਲਿਖਿਆ ਹੋਇਆ ਹੈ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਅਤੇ ਹੋਰ ਵੀ ਤੁਹਾਡੇ ਅੱਗੇ ਵਧੀਆ ਤੋਂ ਵਧੀਆ ਅਸੀਂ ਵੀਡੀਓ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।